ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਮੋਹਾਲੀ ਦੇ ਪਿੰਡ ਖਜ਼ੂਰਾਬਾਦ ਦੇ ਨੇੜੇ ਇੱਕ ਡੇਰੇਦਾਰ ਗਜਿੰਦਰ ਸਿੰਘ ਨੇ ਇੱਕ ਧਾਰਮਿਕ ਸਮਾਗਮ ਰਖਵਾਇਆ, ਜਿਸ ਦੇ ਵਿੱਚ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਉਹਨਾਂ ਨੇ ਭਾਈ ਮਨਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਨੂੰ ਆਮੰਤਰਿਤ ਕੀਤਾ ਸੀ ਕਿ ਉਹਨਾਂ ਦੀ ਰਸਨਾ ਤੋਂ ਉਹ ਕੁਝ ਸ਼ਬਦ ਸੁਣਨਾ ਚਾਹੁੰਦੇ ਨੇ, ਤੇ ਭਾਈ ਮਨਿੰਦਰ ਸਿੰਘ ਜੀ ਨੇ ਆਪਣੇ ਸਮੇਂ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਤਰੀਕ ਵੀ ਦੇ ਦਿੱਤੀ ਤੇ ਉਸੇ ਤਰੀਕ ਦੇ ਅਨੁਸਾਰ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ। ਪਰ ਇਹ ਸਾਰਾ ਪ੍ਰੋਗਰਾਮ ਜਿਸ ਤਰੀਕੇ ਨਾਲ ਉਲੀਕਿਆ ਗਿਆ, ਉਸ ਦੇ ਪਿੱਛੇ ਇੱਕ ਬਹੁਤ ਹੀ ਵੱਡੀ ਸਾਜ਼ਿਸ਼ ਸੀ, ਉਸ ਦੇ ਪਿੱਛੇ ਇੱਕ ਬਹੁਤ ਵੱਡਾ ਧੋਖਾ ਸੀ, ਕਿਉਂਕਿ ਜਿਸ ਨੇ ਇਹ ਪ੍ਰੋਗਰਾਮ ਉਲੀਕਿਆ ਸੀ ਤੇ ਜਿੱਥੇ ਭਾਈ ਮਨਿੰਦਰ ਸਿੰਘ ਜੀ ਨੇ ਆ ਕੇ ਨਤਮਸਤਕ ਹੋਣਾ ਸੀ ਜਾਂ ਹੋਏ ਸੀ, ਉੱਥੇ ਸਰੂਪ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਹੀਂ, ਕਿਸੇ ਹੋਰ ਤਰ੍ਹਾਂ ਦੀ ਉਹ ਪੋਥੀ ਪ੍ਰਕਾਸ਼ਿਤ ਕੀਤੀ ਗਈ ਸੀ ਤੇ ਉਸ ਦੀ ਸੇਵਾ ਕਰਨ ਵਾਲੇ ਸਾਰੇ ਸਿੱਖੀ ਲਿਬਾਸ ਵਿੱਚ ਸਨ ਤੇ ਉਸ ਪੋਥੀ ਦੀ ਦਿੱਖ ਬਿਲਕੁਲ ਹੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਗੀ ਸੀ, ਜਿਸ ਕਰਕੇ ਭਾਈ ਮਨਿੰਦਰ ਸਿੰਘ ਜੀ ਨੂੰ ਵੀ ਧੋਖਾ ਹੋ ਗਿਆ ਸੀ ਤੇ ਉਹ ਵੀ ਮੱਥਾ ਟੇਕਣ ਉਪਰੰਤ ਆਪਣੀ ਕੀਰਤਨ ਦੀ ਪੂਰੀ ਸੇਵਾ ਨਿਭਾ ਕੇ ਜਦੋਂ ਉੱਥੋਂ ਉੱਠਣ ਲੱਗੇ, ਉਸ ਵੇਲੇ ਹੁਕਮਨਾਮਾ ਲਿਆ ਗਿਆ ਤੇ ਹੁਕਮਨਾਮਾ ਸੁਣਦਿਆਂ ਹੀ ਭਾਈ ਮਨਿੰਦਰ ਸਿੰਘ ਜੀ ਦੇ ਲੂੰਗੰਡੇ ਖੜੇ ਹੋ ਗਏ। ਉਹਨਾਂ ਨੂੰ ਲੱਗਿਆ ਕਿ ਉਹਨਾਂ ਨੇ ਕੋਈ ਬਹੁਤ ਵੱਡਾ ਗੁਨਾਹ ਕਰ ਦਿੱਤਾ ਹੈ ਤੇ ਉਹਨਾਂ ਨੇ ਆਪਣੀਆਂ ਭਾਵਨਾਵਾਂ ਸੰਗਤ ਦੇ ਸਾਹਮਣੇ ਸਾਂਝੀਆਂ ਵੀ ਕੀਤੀਆਂ। ਬੀਤੇ ਦਿਨ ਦੀ ਇਹ ਘਟਨਾ ਤੁਹਾਡੇ ਸਾਹਮਣੇ ਰੱਖਣ ਲੱਗੇ ਹਾਂ।
ਸਾਧ ਸੰਗਤ ਜੀ, ਪੂਰੇ ਸਿੱਖ ਜਗਤ ਨਾਲ ਔਰ ਖਾਸ ਕਰ ਆਪਣੇ ਪ੍ਰਚਾਰਕ ਵੀਰਾਂ ਨਾਲ, ਖਾਸ ਕਰ ਰਾਗੀ ਸਿੰਘਾਂ ਨਾਲ ਇੱਕ ਮੈਂ ਗੱਲ ਸਾਂਝੀ ਕਰਨ ਲੱਗਾ, ਇੱਕ ਦੁੱਖ ਸਾਂਝਾ ਕਰਨ ਲੱਗਾ। ਇੱਕ ਉਹ ਧੋਖਾ ਜੋ ਮੇਰੇ ਨਾਲ ਹੋਇਆ ਔਰ ਉਹ ਤੁਹਾਡੇ ਨਾਲ ਨਾ ਹੋਵੇ, ਇਹ ਸਾਂਝਾ ਕਰਨ ਲੱਗਾ। 9891088491 ਇਸ ਨੰਬਰ ਤੋਂ ਮੈਨੂੰ ਫੋਨ ਆਇਆ। ਇਹ ਕੋਈ ਬਾਬਾ ਜੋਗਿੰਦਰ ਸਿੰਘ ਜਾਂ ਗਜਿੰਦਰ ਸਿੰਘ, ਜਿਨ੍ਹਾਂ ਨੇ ਮੈਨੂੰ ਪ੍ਰੋਗਰਾਮ ਬੁੱਕ ਕਰਾਇਆ। ਇਹ ਪਿੰਡ ਖਿਜਰਾਬਾਦ ਬਿੰਦਰਖ ਪਿੰਡ ਦੇ ਲਾਗੇ ਰੋਪੜ ਦੇ ਏਰੀਏ 'ਚ। ਮੈਨੂੰ ਇਹਨਾਂ ਨੇ ਪਹਿਲਾਂ ਕੋਈ ਆਪਣੀ ਮਰਜ਼ੀ ਦੀ ਤਰੀਕ ਪੁੱਛੀ ਤੇ ਮੇਰੇ ਕੋਲ ਟਾਈਮ ਨਹੀਂ ਸੀ। ਮੈਨੂੰ ਕਹਿਣ ਲੱਗੇ ਸੀ ਤੁਹਾਡਾ ਕੀਰਤਨ ਸੁਣਨਾ, ਤੁਸੀਂ ਆਪਣੀ ਮਰਜ਼ੀ ਦੀ ਡੇਟ ਦੇ ਦਿਓ। ਤੋ ਜਿਵੇਂ ਮੈਂ ਸਮਝਦਾ ਕਿ ਸ਼ਾਇਦ ਇਹਨਾਂ ਨੂੰ ਬਹੁਤ ਚੰਗਾ ਲੱਗਦਾ ਮੇਰਾ ਕੀਰਤਨ ਜਾਂ ਸਾਹਿਬਜ਼ਾਦਿਆਂ ਦੇ ਗੀਤ ਸੁਣਦੇ ਨੇ ਮੇਰੇ ਕੋਲੋਂ, ਤੋ ਮੈਂ ਇਹਨਾਂ ਨੂੰ ਕੱਲ 24 ਤਰੀਕ 24 ਮਾਰਚ ਦੀ ਆਪਣੀ ਡੇਟ ਜੋ ਖਾਲੀ ਸੀ ਉਹ ਦੇ ਦਿੱਤੀ।
ਤੇ ਮੈਂ ਉਸ ਪਿੰਡ ਵਿੱਚ ਪਹੁੰਚਾ, ਮੈਂ ਲੇਟ ਪਹੁੰਚਾ। ਪਹਿਲੇ ਮੇਰਾ ਕੀਰਤਨ ਬੰਗੇ ਕਿਸੇ ਦੇ ਘਰ ਦਾ ਸੀ, ਉੱਥੋਂ ਮੈਂ ਫ੍ਰੀ ਹੋ ਕੇ, ਮੇਰਾ ਇਹ ਟਾਈਮ ਤਕਰੀਬਨ 2 ਤੋਂ 3 ਸੀ, ਇਹ ਜੋ ਖਿਜਰਾਬਾਦ ਪਿੰਡ ਵਿੱਚ ਕੀਰਤਨ ਸੀ। ਮੈਂ ਲੇਟ ਪਹੁੰਚਾ, ਮੈਂ 2:15 ਵਜੇ ਪਹੁੰਚਾ ਔਰ ਮੈਂ ਸਿੱਧਾ ਹੀ ਪੰਡਾਲ ਵਿੱਚ ਚਲਿਆ ਗਿਆ। ਮੈਨੂੰ ਪੁੱਛਿਆ ਵੀ ਗਿਆ ਕਿ ਤੁਸੀਂ ਜਲ ਪਾਣੀ, ਮੈਂ ਕਿਹਾ ਨਹੀਂ, ਮੈਂ ਪਹਿਲਾਂ ਲੇਟ ਹਾਂ, ਮੈਂ ਚੱਲਦਾ। ਉਹਨਾਂ ਨੇ ਵੀ ਸਿੱਧੇ ਪੰਡਾਲ ਵਿੱਚ ਲੈ ਕੇ ਮੈਂ ਮੱਥਾ ਟੇਕਿਆ ਤੇ ਸਾਹਮਣੇ ਸਟੇਜ ਦੇ ਉੱਪਰ ਬਾਬਾ ਸ਼੍ਰੀ ਚੰਦ ਜੀ ਦੀ ਉਹਨਾਂ ਨੇ ਤਸਵੀਰ ਰੱਖੀ ਹੋਈ। ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਤੁਸੀਂ ਤਸਵੀਰ ਨੂੰ ਗੁਰੂ ਸਾਹਿਬ ਜੀ ਦੇ ਬਰਾਬਰ ਨਾ ਰੱਖੋ, ਇਹਨੂੰ ਥੱਲੇ ਰੱਖ ਦਿਓ ਜੇ ਤੁਹਾਡੀ ਸ਼ਰਧਾ ਹੈ। ਉਹਨਾਂ ਨੇ ਚੁੱਕ ਕੇ ਤੇ ਇੱਕ ਸਾਈਡ ਤੇ ਕਰ ਦਿੱਤੀ। ਫਿਰ ਮੈਂ ਬਹੁਤੀ ਜਿੱਦ ਨਹੀਂ ਕੀਤੀ, ਮੈਂ ਕਿਹਾ ਵੀ ਕਈ ਵਾਰੀ ਕਿਸੇ ਦੀ ਭਾਵਨਾ ਦਾ ਲਿਹਾਜ਼ ਬਹੁਤ ਵਧੀਆ ਆ ਜਾਂਦਾ। ਖੈਰ, ਉਹਨਾਂ ਨੇ ਇੱਕ ਸਾਈਡ ਤੇ ਕਰ ਦਿੱਤੀ। ਮੈਂ ਕੀਰਤਨ ਕੀਤਾ ਤਕਰੀਬਨ 1 ਘੰਟਾ। ਮੈਨੂੰ ਇਹ ਕਿਹਾ ਗਿਆ ਕਿ ਇੱਕ ਸ਼ਬਦ ਸੁਣਾ ਦਿਓ ਔਰ ਬਾਕੀ ਸਾਹਿਬਜ਼ਾਦਿਆਂ ਦੇ ਗੀਤ ਅਕਸਰ ਆਪ ਜੀ ਸੁਣਦੇ ਹੋ। ਤਾਂ ਮੈਂ ਸ਼ਬਦ ਲਾਲ ਰੰਗੀਲੇ ਪ੍ਰੀਤਮ ਮਨਮੋਹਨ ਗਾ ਕੇ ਕੁਝ ਵਿਚਾਰ ਵੀ ਸਾਂਝੀ ਕੀਤੀ। ਸਾਨੂੰ ਨਿਤਨੇਮ ਨਾਲ ਜੁੜਨਾ ਚਾਹੀਦਾ, ਅੰਮ੍ਰਿਤਧਾਰੀ ਹੋਣਾ ਚਾਹੀਦਾ, ਗੁਰੂ ਵਾਲੇ ਹੋਣਾ ਚਾਹੀਦਾ, ਬਾਣੀ ਸਾਨੂੰ ਸਭ ਕੁਝ ਦਿੰਦੀ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਅਸੀਂ ਜੁੜਨਾ। ਖੈਰ, ਉਹ ਮੈਂ ਮੁੜ ਕੇ ਲਾਲਾਂ ਦੇ ਸਬਜੈਕਟ ਜੋ ਤੁਸੀਂ ਸੁਣਦੇ ਹੋ ਮੈਂ ਸ਼ੁਰੂ ਕੀਤਾ। ਅਰਦਾਸ ਹੋਈ, ਜਦ ਹੁਕਮਨਾਮਾ ਲਿਆ ਤਾਂ ਮੇਰੇ ਰੌਂਗਟੇ ਖੜੇ ਹੋ ਗਏ ਔਰ ਮੈਨੂੰ ਇੰਜ ਲੱਗਾ ਕਿ ਮੈਂ ਕਿਸੇ ਬਹੁਤ ਡੂੰਘੀ ਖੱਡ ਵਿੱਚ ਡਿੱਗਿਆ, ਕਿਉਂਕਿ ਉਹ ਜੋ ਹੁਕਮਨਾਮਾ ਲਿਆ ਗਿਆ ਉਹ ਅਸਲ ਵਿੱਚ ਗੁਰੂ ਗ੍ਰੰਥ ਸਾਹਿਬ ਨਹੀਂ ਸੀ, ਉਹਨਾਂ ਦਾ ਕੋਈ ਆਪਣਾ ਹੀ ਗ੍ਰੰਥ ਸੀ। ਮੇਰੇ ਤਾਂ ਹੋਸ਼ ਉੱਡ ਗਏ ਵੀ ਮੈਂ ਮੱਥਾ ਵੀ ਟੇਕਿਆ, ਦੇਖਣ ਵਿੱਚ ਬਿਲਕੁਲ ਗੁਰੂ ਗ੍ਰੰਥ ਸਾਹਿਬ ਜੀ ਦਾ ਆਕਾਰ ਉਸ ਤਰ੍ਹਾਂ ਹੀ ਬੈਠਾ, ਕੋਈ ਬੰਦਾ ਚੌਰ ਕਰ ਰਿਹਾ ਵਿੱਚ ਬੈਠਾ। ਮੈਨੂੰ ਗੁੱਸਾ ਤਾਂ ਬੜਾ ਚੜਿਆ, ਪਰ ਮੈਂ ਕਰ ਕੁਛ ਨਹੀਂ ਸਕਿਆ। ਮੈਂ ਸਿਰਫ ਉੱਥੋਂ ਉੱਠਿਆ। ਮੈਨੂੰ ਕਹਿਣ ਲੱਗੇ ਲੰਗਰ ਛਕੋ, ਮੈਂ ਕਿਹਾ ਮੈਂ ਲੰਗਰ ਨਹੀਂ ਛਕਣਾ। ਉਹਦਾ ਇੱਕ ਸੇਵਕ ਮੈਨੂੰ ਛੱਡਣ ਵਾਸਤੇ ਆਇਆ, ਉਹਨੇ ਮੈਂ ਕਿਹਾ ਆਪਣੇ ਬਾਬੇ ਨੂੰ ਕਹਿ ਦੇ ਤੂੰ ਧੋਖਾ ਕੀਤਾ ਮੇਰੇ ਨਾਲ, ਮੁੜ ਕੇ ਮੈਨੂੰ ਬੁਲਾਈ ਨਾ, ਨਾ ਮੈਨੂੰ ਫੋਨ ਕਰੀ। ਪਰ ਮੇਰੀ ਇੰਜ ਲੱਗਦਾ ਸੀ ਮੈਂ ਕੱਲ ਕਿਤੇ ਜ਼ਮੀਰ ਵੇਚ ਦਿੱਤੀ ਹੈ। ਆਪਣੇ ਆਪ ਨੂੰ ਮੈਂ ਬਹੁਤ ਵੱਡਾ ਦੋਸ਼ੀ ਸਮਝਦਾ ਔਰ ਮੈਂ ਆਪਣੇ ਪ੍ਰਚਾਰਕ ਵੀਰਾਂ ਨੂੰ ਇਹ ਬੇਨਤੀ ਕਰਨਾ ਕਿ ਭਰਾਵੋ, ਅਸੀਂ ਦੇਖ ਹੀ ਲਿਆ ਕਰੀਏ। ਸੱਚੀ ਗੱਲ ਤਾਂ ਇਹ ਹੈ ਕਿ ਮੈਂ ਭੁਲੇਖਾ ਖਾ ਗਿਆ, ਕਿਉਂਕਿ ਆਕਾਰ ਬਿਲਕੁਲ ਗੁਰੂ ਗ੍ਰੰਥ ਸਾਹਿਬ ਜੀ ਦਾ, ਸਾਰਾ ਕੁਝ ਉਂਝ, ਔਰ ਬੈਠੇ ਹੋਏ ਸਿੱਖ ਸਨ ਉੱਥੇ ਜੋ ਕੀਰਤਨ ਸੁਣਦੇ ਸਨ।
ਤੇ ਮੈਨੂੰ ਇਹ ਸੀ ਕਿ ਜਿਵੇਂ ਅਸੀਂ ਸੰਤਾਂ ਦੇ ਜਾਂਦੇ ਹੀ ਹਾਂ, ਕਈਆਂ ਸੰਤਾਂ ਦੇ ਅਸੀਂ ਕੀਰਤਨ ਕਰਨ ਵਾਸਤੇ ਜਾਂਦੇ ਹਾਂ, ਔਰ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਹੁੰਦਾ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਂਝ ਹੀ ਮਾਣ ਸਤਿਕਾਰ ਔਰ ਉੱਚਾ ਰੱਖਿਆ ਜਾਂਦਾ, ਉੱਥੇ ਮੈਂ ਜਾਂਦਾ ਕੀਰਤਨ ਕਰਨ ਵਾਸਤੇ। ਕਦੇ ਇਸ ਤਰ੍ਹਾਂ ਦੀ ਮੇਰੇ ਨਾਲ ਪਹਿਲੀ ਵਾਰੀ ਧੋਖਾ ਹੋਇਆ ਜ਼ਿੰਦਗੀ ਵਿੱਚ, ਔਰ ਮੈਂ ਆਪਣੇ ਆਪ ਨੂੰ ਬਹੁਤ ਵੱਡਾ ਗੁਨਾਹਗਾਰ ਸਮਝਦਾ। ਮੈਂ ਸਿੱਖ ਜਗਤ ਤੋਂ ਇਸ ਗੱਲ ਦੀ ਮੁਆਫੀ ਮੰਗਦਾ।
ਸੋ ਇਸ ਤੋਂ ਬਾਅਦ ਭਾਈ ਮਨਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਵੱਲੋਂ ਸਿੱਖ ਕੌਮ ਦੇ ਸਾਰੇ ਪ੍ਰਚਾਰਕਾਂ ਨੂੰ ਸਾਵਧਾਨ ਵੀ ਕੀਤਾ ਗਿਆ।
ਜਿਨ੍ਹਾਂ ਗੁਰਸਿੱਖਾਂ ਨੂੰ ਇਹ ਪਤਾ ਲੱਗੇਗਾ, ਉਹਨਾਂ ਦਾ ਜੋ ਮਸਾਂ ਬਣਿਆ ਹੋਇਆ ਵਿਸ਼ਵਾਸ ਇੱਕ ਰਾਗੀ ਜਥੇ ਤੇ, ਇਸ ਕੀਰਤਨ ਤੇ, ਕੀਰਤਨੀਏ ਤੇ, ਉਹ ਜ਼ਰੂਰ ਟੁੱਟੇਗਾ। ਸਜ਼ਾ ਮੈਨੂੰ ਸਿੱਖ ਕੌਮ ਜੋ ਮਰਜ਼ੀ ਦੇ ਦੇਵੇ, ਪਰ ਮੈਂ ਆਪਣੇ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਗੱਲ ਕਰਦਾ। ਮੈਂ ਜਾਣ ਕੇ ਨਹੀਂ ਕੀਤਾ ਕੁਛ ਵੀ, ਨਾ ਹੀ ਇਸ ਤਰ੍ਹਾਂ ਦੀ ਮੇਰੇ ਤੋਂ ਕੋਈ ਉਮੀਦ ਰੱਖਿਓ। ਇਹ ਜ਼ਰੂਰ ਹੈ ਕਿ ਅਸੀਂ ਮਾਇਆ ਨੂੰ ਧੰਦਾ ਬਣਾਇਆ ਹੋਇਆ ਹੈ, ਪਰ ਮੈਂ ਆਪਣੇ ਆਪ ਨੂੰ ਇਹਨਾਂ ਗੱਲਾਂ ਤੋਂ ਉੱਪਰ ਚੁੱਕਣ ਦੀ ਕੋਸ਼ਿਸ਼ ਕਰਦਾ। ਕਦੇ ਮਾਇਆ ਪਿੱਛੇ ਮੈਂ ਆਪਣੀ ਜ਼ਮੀਰ ਵੇਚੀ ਨਹੀਂ। ਤਾਂ ਮੈਂ ਉੱਥੋਂ ਦੀਆਂ ਸੰਗਤਾਂ ਨੂੰ ਵੀ ਇਹ ਗੱਲ ਆਖਦਾ ਕਿ ਤੁਸੀਂ ਵੀ ਥੋੜ੍ਹਾ ਧਿਆਨ ਰੱਖਿਆ ਕਰੋ। ਸਾਨੂੰ ਤਾਂ ਪਤਾ ਨਹੀਂ, ਮੈਂ ਸਟੇਜ ਤੋਂ ਇਹ ਗੱਲ ਕਹੀ ਕਿ ਮੈਂ ਪਹਿਲੀ ਵਾਰੀ ਇਸ ਇਲਾਕੇ ਵਿੱਚ ਆਇਆ, ਰੋਪੜ ਦੇ ਉਸ ਏਰੀਏ 'ਚ, ਬਿੰਦਰਖ ਪਿੰਡ, ਬਿੰਦਰਖੀਆ ਦਾ ਮਸ਼ਹੂਰ ਸੀ ਬੰਦਾ, ਉਹਦੇ ਲਾਗੇ ਖਿਜਰਾਬਾਦ, ਜਿੱਥੇ ਗੁਰੂ ਸਾਹਿਬ ਵੀ ਆਏ ਨੇ। ਪਰ ਮੈਨੂੰ ਗੁਰਸਿੱਖਾਂ ਦੇ ਬਾਅਦ 'ਚ ਉੱਥੋਂ ਦੇ ਫੋਨ ਵੀ ਆਏ। ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਯਾਰੋ ਤੁਹਾਨੂੰ ਪਤਾ ਹੈ ਕਿ ਇਹ ਬਾਬਾ ਇਸ ਤਰ੍ਹਾਂ ਦਾ, ਮੈਨੂੰ ਤਾਂ ਬਿਲਕੁਲ ਨਹੀਂ ਪਤਾ। ਜੇ ਮੈਂ ਕੁਛ ਦੇਖ ਵੀ ਲੈਂਦਾ, ਬਾਈ ਚਾਂਸ ਮੈਂ ਲੇਟ ਹੋ ਗਿਆ, ਸਿੱਧਾ ਹੀ ਪੰਡਾਲ ਵਿੱਚ ਚਲਿਆ ਗਿਆ, ਔਰ ਜੇ ਮੈਂ ਕੁਛ ਦੇਖ ਲੈਂਦਾ ਮੈਂ ਤਾਂ ਵੀ ਉੱਥੋਂ ਕੀਰਤਨ ਨਾ ਕਰਦਾ। ਇਸ ਤਰ੍ਹਾਂ ਕਈ ਵਾਰੀ ਹੁੰਦੀ ਜਦੋਂ ਅਸੀਂ ਇਸ ਤਰ੍ਹਾਂ ਕੁਛ ਦੇਖਦੇ ਹਾਂ, ਅਸੀਂ ਵਾਪਸ ਆ ਜਾਂਦੇ ਹਾਂ। ਸਾਡੇ ਲਈ ਸਭ ਕੁਛ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀ ਪਹਿਲਾਂ, ਬਾਕੀ ਸਭ ਕੁਛ ਬਾਅਦ ਵਿੱਚ। ਤਾਂ ਮੈਂ ਬੇਨਤੀ ਕਰਾਂਗਾ ਆਲੇ ਦੁਆਲੇ ਦੀਆਂ ਸਿੱਖ ਸੰਗਤਾਂ ਨੂੰ ਵੀ ਕਿ ਤੁਸੀਂ ਵੀ ਧਿਆਨ ਰੱਖਿਆ ਕਰੋ। ਜੇ ਕੋਈ ਅਣਜਾਣ ਪੁਣੇ ਵਿੱਚ ਫਸਦਾ, ਉਹਨੂੰ ਪਹਿਲਾਂ ਗੇਟ ਤੇ ਦੱਸ ਦਿਓ, ਭਰਾਵੋ ਇਹ ਤੁਹਾਡੇ ਆਉਣ ਵਾਲੀ ਜਗ੍ਹਾ ਨਹੀਂ ਹੈਗੀ, ਇਹ ਬਾਬਾ ਹੈ। ਮੈਨੂੰ ਪਤਾ ਲੱਗਾ ਕਿ ਜਾਦੂ ਟੂਣੇ ਵੀ ਕਰਦਾ, ਭੂਤ ਭੂਤਨੇ ਵੀ ਕੱਢਦਾ। ਮੈਂ ਉਸ ਬਾਬੇ ਨੂੰ ਵੀ ਕਹਿੰਦਾ, ਬਾਬਾ ਤੇਰੇ ਨਾਲੋਂ ਵੱਡਾ ਕੋਈ ਭੂਤਨਾ ਨਹੀਂ, ਤੂੰ ਜਿਉਂਦਾ ਵੀ ਭੂਤ ਹੈ, ਮਰ ਕੇ ਵੀ ਤੂੰ ਭੂਤ ਹੀ ਬਣਨਾ। ਤੂੰ ਧੋਖਾ ਮੈਨੂੰ ਵੀ ਦਿੱਤਾ, ਉੱਥੇ ਬੈਠੇ ਸਿੱਖ ਸੰਗਤਾਂ ਨੂੰ ਵੀ ਭੁਲੇਖਾ ਪਾਇਆ ਹੋਇਆ ਕਿ ਸ਼ਾਇਦ ਉਹ ਵੀ ਮੱਥਾ ਟੇਕੀ ਜਾਂਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ। ਹੁਣ ਰੁਮਾਲੇ ਚੁੱਕ ਕੇ ਤੇ ਕਿਸੇ ਨੇ ਦੇਖਣਾ ਨਹੀਂ। ਇਹ ਤਾਂ ਉਦੋਂ ਹੀ ਮੈਨੂੰ ਪਤਾ ਲੱਗਾ ਜਦੋਂ ਹੁਕਮਨਾਮਾ ਲਿਆ ਵੀ ਮੇਰਾ ਗੁਰੂ ਨਹੀਂ ਬੋਲਦਾ, ਇੱਥੇ ਕੋਈ ਹੋਰ ਬੋਲਦਾ। ਪਰ ਉਦੋਂ ਤੱਕ ਦੇਰ ਵੀ ਹੋ ਗਈ ਸੀ, ਵਕਤ ਵੀ ਲੰਘ ਗਿਆ ਸੀ। ਮੈਂ ਬੇਨਤੀ ਕਰਾਂਗਾ ਸਾਰੀਆਂ ਸਿੱਖ ਸੰਗਤਾਂ ਨੂੰ ਜਾਗਰੂਕ ਹੋਈਏ। ਅਜੇ ਸਰਸੇ ਵਾਲਾ gurugobindsinghji ਦੀ ਰੀਸ ਕਰਦਾ, ਉਸ ਤਰ੍ਹਾਂ ਦੇ ਸਾਂਗ ਵਰਤਾਉਂਦਾ। ਹੁਣ ਲੋਕਾਂ ਨੇ ਇਸ ਤਰ੍ਹਾਂ ਲੋਕਾਂ ਨੂੰ, ਸਿੱਖਾਂ ਨੂੰ ਭੁਲੇਖਾ ਪਾ ਕੇ ਕਿ ਦੇਖੋ ਜੇ ਭਾਈ ਮਨਿੰਦਰ ਸਿੰਘ ਇਸ ਗ੍ਰੰਥ ਨੂੰ ਮੱਥਾ ਟੇਕ ਸਕਦਾ ਤਾਂ ਅਸੀਂ ਵੀ ਟੇਕ ਸਕਦੇ ਹਾਂ। ਭਾਈ ਮਨਿੰਦਰ ਸਿੰਘ ਨੂੰ ਪਤਾ ਹੀ ਨਹੀਂ ਕਿ ਇਹ ਮੇਰਾ ਗੁਰੂ ਨਹੀਂ, ਉੱਥੇ ਕੁਛ ਹੋਰ ਸੀ। ਸੋ ਮੈਂ ਬੇਨਤੀ ਕਰਾਂਗਾ ਆਪਣੇ ਰਾਗੀ ਸਿੰਘਾਂ ਨੂੰ, ਥੋੜ੍ਹਾ ਜਿਹਾ ਅਸੀਂ ਸੁਚੇਤ ਹੋਈਏ। ਮੇਰੀ ਵੀ ਗਲਤੀ ਹੈ, ਮੈਨੂੰ ਅਣਜਾਣਪੁਣੇ 'ਚ ਕਦੇ ਇੱਦਾਂ ਸੋਚਿਆ ਹੀ ਨਹੀਂ ਸੀ ਕਿ ਇੰਝ ਹੋਏਗਾ।
ਸੋ ਮੈਂ ਉੱਥੇ ਕਰ ਕੁਛ ਨਹੀਂ ਸਕਿਆ। ਇਹਦੀ ਵੀ ਇੱਕ ਵਜ੍ਹਾ ਮੈਂ ਅੱਗੇ ਇੱਕ ਵਾਰੀ ਇੱਕ ਸੰਤਾਪ ਹੰਢਾ ਚੁੱਕਾ। ਇੱਕ ਬਾਬਾ ਹਰਚਰਨ ਸਿੰਘ ਆਪਣੇ ਆਪ ਨੂੰ ਖਾਲਸਾ ਹੀ ਕਹਿੰਦੇ ਨੇ, ਗੜਦੀਵਾਲ ਦੇ ਇਲਾਕੇ ਵਿੱਚ ਜਿਹੜੇ ਪ੍ਰਸ਼ਾਦਾ ਨਹੀਂ ਛਕਦੇ, ਉਹਨਾਂ ਦੇ ਪਿੰਡ ਵਿੱਚ ਮੇਰੀ ਬਹੁਤ ਜ਼ਿਆਦਾ ਬੇਇੱਜ਼ਤੀ ਹੋਈ। ਪ੍ਰੇਮ ਸਿੰਘ ਪ੍ਰੀਤਮ ਵਾਲੇ ਨੇ ਕੀਤੀ। ਕਸੂਰ ਮੇਰਾ ਸਿਰਫ ਇਹ ਸੀ ਕਿ ਮੈਂ ਕਿਤਿਓਂ ਰਾਗ ਸਿੱਖ ਕੇ, ਬਾਕਾਇਦਾ ਕੀਰਤਨ ਸਿੱਖ ਕੇ ਕੀਰਤਨ ਨਹੀਂ ਕਰਦਾ। ਇਹ ਗੱਲ ਕਿਤੇ ਮੈਂ ਪਹਿਲਾਂ ਕਹੀ ਹੋਈ ਸੀ। ਉਹਨਾਂ ਨੇ ਉਸ ਗੱਲ ਨੂੰ ਆਧਾਰ ਬਣਾ ਕੇ ਮੈਨੂੰ ਕੈਸਟ ਸੁਣਾ ਦਿੱਤੀ। ਉਸ ਕੈਸਟ ਵਿੱਚ ਇਹ ਕਿਹਾ ਗਿਆ ਕਿ ਮਨਿੰਦਰ ਸਿੰਘ ਨਿਗੁਰਾ ਹੈ, ਨਿਗੁਰੇ ਦਾ ਨਾਮ ਬੁਰਾ ਹੈ, ਇਹਦਾ ਤੁਸੀਂ ਕੀਰਤਨ ਨਾ ਸੁਣਿਆ ਕਰੋ। ਮੇਰੇ ਤੋਂ ਪਹਿਲਾਂ ਜਾਣਬੁੱਝ ਕੇ ਉਹ ਸਾਰਾ ਡਰਾਮਾ ਕੀਤਾ। ਮੈਨੂੰ ਉਸ ਬਾਬੇ ਪ੍ਰੇਮ ਸਿੰਘ ਪ੍ਰੀਤਮਪੁਰ ਵਾਲੇ ਨੇ ਸਟੇਜ ਤੇ ਇਹ ਗੱਲ ਕਹੀ ਕਿ ਇਹ ਕੰਜਰ ਹੈ ਔਰ ਇਹਨਾਂ ਨੂੰ ਇੱਕ ਕੰਜਰਾਂ ਦੀਆਂ ਤਰਜ਼ਾਂ ਤੇ ਸ਼ਬਦ ਪੜ੍ਹਦੇ ਨੇ, ਇਹਨਾਂ ਨੂੰ ਸੁਣਨ ਵਾਲੇ ਤੇ ਇਹਨਾਂ ਨੂੰ ਹੋਰ ਰਾਗੀ ਸਿੰਘ ਗਾਉਣ ਵਾਲੇ ਉਹ ਵੀ ਕੰਜਰ ਨੇ, ਇਹਨਾਂ ਦੇ ਕਰਕੇ ਦਰਬਾਰ ਸਾਹਿਬ ਤੇ ਅਟੈਕ ਹੋਇਆ। ਔਰ ਉਸ ਵੇਲੇ ਮੈਂ ਅਕਾਲ ਤਖਤ ਤੇ ਗਿਆ, ਬੜੀ ਕੋਸ਼ਿਸ਼ ਕੀਤੀ ਕਿ ਸਿੱਖ ਸੰਸਥਾਵਾਂ ਨੂੰ ਨਾਲ ਲਵਾਂ, ਪਰ ਮੇਰੀ ਕਿਸੇ ਨੇ ਨਹੀਂ ਸੁਣੀ ਸਿਵਾਏ ਮੇਰੇ ਰਾਗੀ ਸਿੰਘਾਂ ਦੇ। ਜੋ ਰਾਗੀ ਜਥੇ ਦੀਆਂ ਕਮੇਟੀਆਂ ਬਣੀਆਂ, ਉਹਨਾਂ ਨੇ ਪਟਿਆਲੇ ਵਾਲੀ ਰਾਗੀ ਸਭਾ ਆਈ ਔਰ ਇੱਕ ਲੁਧਿਆਣੇ ਤੋਂ ਭਾਈ ਮਨਜੀਤ ਸਿੰਘ ਪਠਾਨਕੋਟ ਵਾਲੇ ਔਰ ਬੀਬੀ ਬਲਜੀਤ ਕੌਰ ਖਾਲਸਾ ਜੀ ਨੇ ਮੇਰਾ ਸਾਥ ਦਿੱਤਾ। ਮਸਾਂ ਜਾ ਕੇ ਅਸੀਂ ਅਕਾਲ ਤਖਤ ਤੇ ਆਪਣੀ ਗੱਲ ਰੱਖੀ ਔਰ ਉਹਨਾਂ ਨੇ ਵੀ ਕੁਛ ਨਹੀਂ ਕੀਤਾ। ਤਾਂ ਮੈਨੂੰ ਇਹ ਮੇਰਾ ਤਜਰਬਾ ਇਹ ਸੀ ਕਿ ਸਿੱਖਾਂ ਦੇ ਸਾਹਮਣੇ ਜੇ ਮੈਂ ਕੁਛ, ਮੇਰੀ ਇੰਨੀ ਬੇਇੱਜ਼ਤੀ ਹੋਈ, ਇੰਨਾ ਕੁਛ ਮੈਨੂੰ ਆਖਿਆ, ਮੈਂ ਕਹਿ ਕੇ ਵੀ ਆਇਆ ਸੰਗਤ ਵਿੱਚ ਕਿ ਸਾਧ ਸੰਗਤ ਤੁਹਾਡੇ ਕੀਰਤਨੀ ਨੂੰ ਇਸ ਬੰਦੇ ਨੇ ਕੰਜਰ ਕਿਹਾ, ਕੋਈ ਨਹੀਂ ਬੋਲਿਆ। ਹੁਣ ਵੀ ਜੇ ਮੈਂ ਉੱਥੇ ਖੜ੍ਹ ਕੇ ਬੋਲਦਾ, ਉਹਨਾਂ ਨੇ ਕੁਛ ਨਹੀਂ ਸੀ ਬੋਲਣਾ। ਇਹ ਵੀ ਹੋ ਸਕਦਾ ਕਿ ਉੱਥੇ ਮੈਨੂੰ ਮਾਰ ਕੇ ਜੋ ਮਰਜ਼ੀ ਇਲਜ਼ਾਮ ਲਾ ਦਿੰਦੇ, ਮਰੇ ਹੋਏ ਬੰਦੇ ਦਾ ਕੋਈ ਮੁੜ ਕੇ ਕਿਸੇ ਨੇ ਸਬੂਤ ਤਾਂ ਦੇਣਾ ਨਹੀਂ ਸੀ, ਜੋ ਮਰਜ਼ੀ ਕਹਿ ਦਿੰਦੇ ਸਾਡੀਆਂ ਧੀਆਂ ਭੈਣਾਂ ਛੇੜਦਾ ਸੀ ਤਾਂ ਮਾਰ ਦਿੱਤਾ, ਕੁਛ ਵੀ ਕਹਿ ਸਕਦੇ। ਉਹ ਇਲਜ਼ਾਮ ਵੀ ਮੇਰੇ ਮਰੇ ਤੇ ਵੀ ਨਾਲ ਰਹਿਣਾ ਸੀ। ਇਸ ਕਰਕੇ ਮੈਂ ਉਹ ਵਕਤ ਵਿਚਾਰ ਕੇ ਉੱਥੋਂ ਵੀ ਨਿਕਲ ਆਇਆ, ਇੱਥੋਂ ਵੀ ਨਿਕਲ ਆਇਆ। ਇਹ ਮਜਬੂਰੀ ਹੈ ਸਾਡੀ, ਕਿਉਂਕਿ ਸਾਨੂੰ ਸਾਡੀ ਪਿੱਠ ਪਿੱਛੇ ਵੀ ਕੋਈ ਨਹੀਂ ਹੈ। ਸੰਸਥਾ ਐਸੀ ਕੋਈ ਨਹੀਂ ਕਿ ਅਸੀਂ ਕਿਸੇ ਤੇ ਕਹੀਏ, ਮਾਣ ਕਰੀਏ ਕਿ ਸਾਨੂੰ ਉਹ ਛੁਡਾ ਲੈਣਗੇ ਜਾਂ ਸਾਡੀ ਗੱਲ ਸੁਣਨਗੇ। ਉਦੋਂ ਵੀ ਮੈਂ ਅਕਾਲ ਤਖਤ ਤੇ ਗਿਆ, ਕੋਈ ਬਹੁਤੀ ਗੱਲ ਨਹੀਂ। ਹੁਣ ਤਾਂ ਵੈਸੇ ਹੀ ਕੁਛ ਉੱਥੇ ਹਾਲ ਹੀ ਕੋਈ ਨਹੀਂ, ਤੁਹਾਡੇ ਸਾਹਮਣੇ ਹੀ ਸਾਰਾ ਕੁਝ, ਸਾਨੂੰ ਇਨਸਾਫ ਮਿਲਣ ਦੀ ਕਿਤੋਂ ਆਸ ਹੀ ਨਹੀਂ ਹੈ। ਸੋ ਮੈਂ ਬੇਨਤੀ ਕਰਾਂਗਾ, ਮੇਰੇ ਤੋਂ ਗਲਤੀ ਹੋਈ ਉਹਦੀ ਮੈਂ ਮਾਫੀ ਮੰਗਦਾ, ਚਾਹੇ ਜਿਵੇਂ ਵੀ ਹੋਈ ਮੈਂ ਕਸੂਰਵਾਰ ਹਾਂ। ਔਰ ਰਾਗੀ ਸਿੰਘਾਂ ਨੂੰ ਮੈਂ ਸਾਰੇ ਪ੍ਰਚਾਰਕਾਂ ਨੂੰ ਬੇਨਤੀ ਕਰਦਾ ਕਿ ਐਸੇ ਲੋਕਾਂ ਨੂੰ ਅਸੀਂ ਪਛਾਣ ਕੇ ਜਾਇਆ ਕਰੀਏ, ਜਿੱਥੇ ਮੇਰਾ ਗੁਰੂ ਨਾ ਹੋਵੇ, ਜਿੱਥੇ ਮੇਰੇ ਗੁਰੂ ਦਾ ਸਤਿਕਾਰ ਨਾ ਹੋਵੇ, ਉੱਥੋਂ ਸਾਨੂੰ ਕੋਈ ਕਿਸੇ ਚੀਜ਼ ਦਾ ਲਾਲਚ ਨਾ ਹੋਵੇ। ਇੰਨੀ ਕੁ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹਰਹਾਲ ਗਜਿੰਦਰ ਸਿੰਘ ਨੇ 5 ਅਪ੍ਰੈਲ ਨੂੰ ਮਾਫੀ ਮੰਗਣ ਦਾ ਵਾਅਦਾ ਕੀਤਾ ਸੀ ਤੇ ਉਸਨੇ ਮਾਫੀ ਮੰਗ ਵੀ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮੁੱਖ ਸੇਵਾਦਾਰ ਯੂਨਾਈਟਿਡ ਸਿੱਖ ਪਾਰਟੀ ਪੰਜਾਬ।
ਅੱਜ ਅਸੀਂ ਸਮੂਹ ਸਿੱਖ ਸੰਗਤਾਂ, ਪੰਥ ਖਾਲਸਾ ਸਤਿਕਾਰ ਕਮੇਟੀ, ਖਿਜਰਾਬਾਦ ਇਲਾਕੇ ਦੀਆਂ ਸਮੂਹ ਗ੍ਰਾਮ ਪੰਚਾਇਤਾਂ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੀ ਇਕੱਤਰਤਾ ਹੋਈ। ਇਕੱਤਰਤਾ ਥਾਣੇ ਦੇ ਵਿੱਚ ਹੋਈ। SHO ਸਾਹਿਬ ਨੇ ਬੁਲਾਇਆ ਸੀ। ਜੋ ਦੋਸ਼ੀ ਸੀਗਾ ਡੇਰੇ ਦਾ ਸੰਚਾਲਕ ਗਜਿੰਦਰ ਸਿੰਘ, ਉਸ ਨੂੰ ਵੀ ਬੁਲਾਇਆ ਗਿਆ ਸੀ। ਉਸ ਮਸਲੇ ਦੇ ਸੰਬੰਧੀ 5 ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਸ ਦੇ ਸਾਹਮਣੇ SHO ਸਾਹਿਬ ਨੇ ਇਹ ਕਾਰਵਾਈ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ 5 ਤਰੀਕ ਨੂੰ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਇੱਕ ਪ੍ਰੋਗਰਾਮ ਕਰਾਇਆ ਜਾ ਰਿਹਾ ਧਾਰਮਿਕ ਸਮਾਗਮ, ਉਹਦੇ ਵਿੱਚ ਡੇਰੇਦਾਰ ਗਜਿੰਦਰ ਸਿੰਘ ਆਪਣੀ ਪਤਨੀ ਸਮੇਤ ਪੇਸ਼ ਹੋਏਗਾ।
ਪੇਸ਼ ਹੋਏਗਾ।
ਸਮੂਹ ਖਾਲਸਾ ਪੰਥ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਮਾਫੀ, ਆਪਣੇ ਵੱਲੋਂ ਹੋਈ ਅਵਗਿਆ ਦੀ ਮਾਫੀ ਮੰਗੇਗਾ ਅਤੇ ਜੋ ਉਸਨੇ ਸਮੂਹ ਸਿੱਖ ਸੰਗਤਾਂ ਦੇ ਹਿਰਦਿਆਂ ਨੂੰ ਠੇਸ ਪਹੁੰਚਾਈ ਹੈ, ਉਹਦੇ ਸੰਬੰਧ ਦੇ ਵਿੱਚ ਮਾਫੀ ਮੰਗੇਗਾ।
ਉਸ ਤੋਂ ਬਾਅਦ ਸੰਗਤ ਫੈਸਲਾ ਦੇਗੀ ਆਪਣਾ।
ਸੋ ਉਸ ਤੋਂ ਉਪਰੰਤ ਉਸ ਦੇ ਵੱਲੋਂ ਇਹ ਲਿਖਤੀ ਵੀ ਦਿੱਤਾ ਜਾਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਡੇਰੇ ਵੱਲੋਂ ਅਤੇ ਆਪਣੇ ਵੱਲੋਂ ਕਦੇ ਵੀ ਕਿਸੇ ਕਿਸਮ ਦੀ ਸਿੱਖ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਏਗਾ ਅਤੇ ਜੋ ਹੁਣ ਤੱਕ ਉਸਨੇ ਪੰਥ ਵਿਰੋਧੀ, ਸਿੱਖ ਕੌਮ ਵਿਰੋਧੀ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਨੂੰ ਠੇਸ ਪਹੁੰਚਾਉਣ ਵਾਲੀਆਂ ਕਾਰਵਾਈਆਂ ਕੀਤੀਆਂ ਹਨ, ਉਹਨਾਂ ਸਾਰਿਆਂ ਤੋਂ ਤੌਬਾ ਕਰੇਗਾ ਅਤੇ ਅੱਗੇ ਤੋਂ ਇਹੋ ਜਿਹੀ ਕਿਸੇ ਵੀ ਕਿਸਮ ਦੀ ਹਰਕਤ ਕਰਨ ਤੋਂ ਗੁਰੇਜ਼ ਕਰੇਗਾ। ਇਹ ਸਾਰੀਆਂ ਸਿੱਖ ਸੰਗਤਾਂ ਦੇ ਸਾਹਮਣੇ ਉਸਨੇ ਅੱਜ ਸਿੱਖ ਸੰਗਤਾਂ ਨੂੰ ਅਪੀਲ ਕੀਤੀ ਹੈ ਤੇ ਉੱਥੇ ਉਹ ਹਾਜ਼ਰੀ ਭਰ ਕੇ ਮਾਫੀ ਮੰਗੇਗਾ। ਇਹ ਆਪ ਜੀ ਦੇ ਸਾਹਮਣੇ ਇਹ ਜੋ ਜਾਣਕਾਰੀ ਰੱਖੀ ਗਈ ਹੈ ਤਾਂ ਜੋ ਸਮੂਹ ਖਾਲਸਾ ਪੰਥ ਨੂੰ ਇਸ ਸੰਬੰਧੀ ਜਾਣਕਾਰੀ ਹੋ ਸਕੇ। ਅਸੀਂ ਸਮੂਹ ਸਿੱਖ ਜਥੇਬੰਦੀਆਂ, ਧਾਰਮਿਕ ਸੰਸਥਾਵਾਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਗ੍ਰਾਮ ਪੰਚਾਇਤਾਂ, ਸਮੂਹ ਸਿੱਖ ਸੰਗਤਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਆਪਣੇ ਇਲਾਕੇ ਦੇ ਵਿੱਚ ਇਹੋ ਜਿਹੇ ਅਨਸਰਾਂ ਤੋਂ ਸੁਚੇਤ ਹੋਇਆ ਜਾਵੇ ਤਾਂ ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਬਹਾਲ ਰੱਖਿਆ ਜਾਵੇ, ਗੁਰਬਾਣੀ ਦਾ ਸਤਿਕਾਰ ਬਹਾਲ ਰੱਖਿਆ ਜਾਵੇ। ਸਾਡੇ ਵਾਸਤੇ ਗੁਰੂ ਸਾਹਿਬ ਨੇ ਆਪਣਾ ਸਰਬੰਸ ਵਾਰ ਦਿੱਤਾ, ਪਰ ਅਸੀਂ ਕਈ ਵਾਰ ਇਹਨਾਂ ਡੇਰੇਦਾਰਾਂ ਦੇ ਚੁੰਗਲ ਦੇ ਵਿੱਚ ਫਸ ਕੇ ਅਜਿਹੀਆਂ ਕਾਰਵਾਈਆਂ ਕਰ ਬੈਠਦੇ ਹਾਂ ਜੋ ਗੁਰੂ ਸਾਹਿਬ ਨੂੰ ਪ੍ਰਵਾਨ ਨਹੀਂ। ਸੋ ਸਾਰੀਆਂ ਸੰਗਤਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ 5 ਤਰੀਕ ਨੂੰ ਹੁੰਮ ਹੁਮਾ ਕੇ ਖਿਜਰਾਬਾਦ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੋ। ਉੱਥੇ ਡੇਰੇਦਾਰ ਗਜਿੰਦਰ ਸਿੰਘ ਵੱਲੋਂ ਮਾਫੀ ਮੰਗੀ ਜਾਣੀ ਹੈ। ਜੇਕਰ ਉੱਥੇ ਸਿੱਖ ਸੰਗਤ ਚਾਹੁੰਦੀ ਹੈ ਕਿ ਉਸ ਨੂੰ ਮਾਫ ਕੀਤਾ ਜਾਵੇ ਤਾਂ ਇਹ ਸਾਰਾ ਸਮੂਹ ਖਾਲਸਾ ਪੰਥ ਉਸ ਨੂੰ ਮਾਫ ਕਰਨ ਯੋਗ ਹੈ। ਸੋ ਇਹ ਫੈਸਲਾ ਅੱਜ ਇੱਥੇ ਸਮੂਹ ਸੰਗਤਾਂ ਦੇ ਵਿੱਚ ਹੋਇਆ ਹੈ।
ਅਕਾਲ ਤਖਤ ਵਾਲਾ ਜੁਦਾ ਦੱਸ ਦਿਓ, ਅਲੱਗ ਪ੍ਰਚਾਰ।
ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਖਾਲਸਾ ਜੀ ਰਘਬੀਰ ਸਿੰਘ ਜੀ ਵੱਲੋਂ ਇੱਕ ਤਿੰਨ ਮੈਂਬਰੀ ਜੋ ਕਮੇਟੀ ਬਣਾਈ ਗਈ ਹੈ, ਉਸ ਕਮੇਟੀ ਦੀ ਹਜੇ ਰਿਪੋਰਟ ਆਉਣੀ ਬਾਕੀ ਹੈ। ਉਸ ਤੋਂ ਬਾਅਦ ਉਸ ਰਿਪੋਰਟ ਦੇ ਮੁਤਾਬਕ ਜੋ ਕਾਨੂੰਨ ਕਾਰਵਾਈ ਬਣੇਗੀ, ਉਹ ਵੀ ਸ਼੍ਰੋਮਣੀ ਕਮੇਟੀ ਅਤੇ ਅਕਾਲ ਤਖਤ ਸਾਹਿਬ ਵੱਲੋਂ ਕੀਤੀ ਜਾਵੇਗੀ। ਇੰਨੀਆਂ ਬੇਨਤੀਆਂ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਗੱਲ ਉਰੇ ਸਿਰਫ ਮੁਆਫੀ ਦੀ ਨਹੀਂ, ਗੱਲ ਇੱਥੇ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਰ੍ਹਾਂ ਹੀ ਕਿਸੇ ਹੋਰ ਪੋਥੀ ਨੂੰ ਕਿਉਂ ਪ੍ਰਕਾਸ਼ਿਤ ਕੀਤਾ ਗਿਆ? ਆਖਿਰ ਇਸ ਦੇ ਪਿੱਛੇ ਕਿਹੜੀਆਂ ਕੋਝੀਆਂ ਚਾਲਾਂ ਨੇ? ਆਖਿਰ ਕੌਣ ਨੇ ਉਹ ਸ਼ਖਸੀਅਤਾਂ, ਆਖਿਰ ਕੌਣ ਨੇ ਉਹ ਮਸੰਦ ਜਿਹੜੇ ਸਿੱਖ ਕੌਮ ਨੂੰ ਲਗਾਤਾਰ ਢਾਹ ਲਾਉਣ ਵਾਸਤੇ ਲੱਗੇ ਹੋਏ ਨੇ? ਭਾਈ ਮਨਿੰਦਰ ਸਿੰਘ ਜੀ ਵਰਗੇ ਇੰਨੇ ਸੁਲਝੇ ਹੋਏ ਕੀਰਤਨੀਏ ਵੀ ਜਿਸ ਪੋਥੀ ਨੂੰ ਵੇਖ ਕੇ ਧੋਖਾ ਖਾ ਗਏ, ਆਖਿਰ ਕੌਣ ਅਜਿਹੀਆਂ ਘਟੀਆ ਚਾਲਾਂ ਚੱਲ ਕੇ ਸਿੱਖ ਕੌਮ ਦੇ ਵਿੱਚ ਇਹ ਪਾੜ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਗ੍ਹਾ ਦੇ ਉੱਤੇ ਕਿਸੇ ਹੋਰ ਪੋਥੀ ਦੇ ਸਾਹਮਣੇ ਸਿੱਖ ਕੌਮ ਨੂੰ ਝੁਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਉਹ ਸਵਾਲ ਨੇ ਜਿਨ੍ਹਾਂ ਦੇ ਜਵਾਬ ਲੱਭਣੇ ਸਿੱਖ ਕੌਮ ਵਾਸਤੇ ਬਹੁਤ ਹੀ ਮਹੱਤਵਪੂਰਨ ਨੇ, ਬਹੁਤ ਹੀ ਜ਼ਰੂਰੀ ਨੇ, ਕਿਉਂਕਿ ਉਹ ਦਿਨ ਵੀ ਦੂਰ ਨਹੀਂ ਹੋਵੇਗਾ ਜਦ ਵਾਕਈ ਹੀ ਅਸਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਕਈ ਸਥਾਨਾਂ ਤੋਂ ਬਦਲ ਦਿੱਤੇ ਜਾਣਗੇ। ਪਰ ਜੇਕਰ ਸਾਡੇ ਬੱਚਿਆਂ ਨੂੰ ਪਤਾ ਹੀ ਨਹੀਂ ਹੋਏਗਾ ਕਿ ਬਾਣੀ ਦੇ ਅਸਲ ਮਾਇਨੇ ਕੀ ਨੇ, ਅਸਲ ਬਾਣੀ ਕੀ ਹੈ, ਅਸਲ ਹੁਕਮਨਾਮੇ ਕੀ ਕੀ ਨੇ, ਤਾਂ ਫਿਰ ਉਹ ਤਾਂ ਉਹੀ ਸਰਵਣ ਕਰਕੇ ਉਹੀ ਲੈ ਕੇ ਘਰ ਨੂੰ ਪਰਤਣਗੇ ਜੋ ਉਹਨਾਂ ਨੂੰ ਉਸ ਸਥਾਨ ਤੋਂ ਦੇ ਦਿੱਤਾ ਜਾਵੇਗਾ। ਉਮੀਦ ਕਰਦੇ ਹਾਂ ਤੁਸੀਂ ਇਹਨਾਂ ਗੱਲਾਂ ਦਾ ਜ਼ਿੰਦਗੀ 'ਚ ਜ਼ਰੂਰ ਧਿਆਨ ਰੱਖੋਗੇ ਕਿ ਜੇਕਰ ਕਿਤੇ ਵੀ ਕੋਈ ਵੀ ਅਜਿਹੀ ਘਟਨਾ ਵਾਪਰ ਰਹੀ ਹੋਵੇ ਤਾਂ ਉਸ ਬਾਰੇ ਉੱਚ ਅਧਿਕਾਰੀਆਂ ਨੂੰ ਜਾਂ ਸਤਿਕਾਰ ਕਮੇਟੀ ਨੂੰ ਜ਼ਰੂਰ ਤੁਸੀਂ ਇਨਫੋਰਮ ਕਰੋ ਤਾਂ ਜੋ ਅਜਿਹੇ ਘਟੀਆ ਮਸੰਦਾਂ ਦੇ ਉੱਤੇ ਨੱਥ ਪਾਈ ਜਾ ਸਕੇ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।